ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਜਿਹੜੀਆਂ ਘੜੀਆਂ ਆਪਣੀਆਂ ਸਤਸੰਗ ਦੇ ਵਿੱਚ ਤੇ ਗੁਰੂ ਦੀ ਬਾਣੀ ਦੇ ਵਿੱਚ ਪੜ੍ਹਨ ਦੇ ਵਿੱਚ ਲੰਘਦੀਆਂ, ਉਹ ਘੜੀਆਂ ਭਾਗਾਂ ਵਾਲੀਆਂ ਹੁੰਦੀਆਂ ਜੀ। ਘੜੀ ਵਿੱਚ ਘੜੀ ਦਾ ਫਰਕ ਹੁੰਦਾ। ਹੋਣ ਜੱਗ ਤੇ ਬੇਸ਼ੁਮਾਰ ਘੜੀਆਂ, ਇੱਕ ਉਹ ਘੜੀ ਜਿਹੜੀ ਟਾਈਮ ਦਿੰਦੀ, ਕੁਝ ਵਿਕਦੀਆਂ ਕੋਲ ਘੁਮਿਆਰ ਘੜੀਆਂ। ਜਿਹੜੀ ਘੜੀ 'ਚ ਗੁਰੂ ਨਾਨਕ ਦੀ ਸੰਗਤ ਮਿਲ ਜੇ, ਵਾਰ-ਵਾਰ ਮੈਂ ਸੁੱਟਾਂ ਹਜ਼ਾਰ ਘੜੀਆਂ। ਇੱਕ ਆਉਂਦੀ ਘੜੀ ਮਿਲਾਪ ਦੀ ਏ, ਜੋ ਸੰਗਤਾਂ ਵਿੱਚ ਮਿਲਾ ਸਕਦੀ। ਸਭ ਘੜੀਆਂ ਖਰੀਦੀਆਂ ਜਾ ਸਕਦੀਆਂ, ਪਰ ਸਤਸੰਗ ਵਾਲੀ ਘੜੀ ਖਰੀਦੀ ਨਹੀਂ ਜਾ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਦਾਤਾ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਇੱਕ ਬੀਜ ਲੈ ਧਰਮ ਵਾਲੀ ਕਿਆਰੀ, ਪਾਪ ਕਾਹਨੂੰ ਬੀਜਦਾ ਫਿਰੇ। ਇੱਕ ਬੀਜ ਲੈ ਧਰਮ ਵਾਲੀ ਕਿਆਰੀ, ਪਾਪ ਕਾਹਨੂੰ ਬੀਜਦਾ ਫਿਰੇ। ਤੈਨੂੰ ਕਿਸੇ ਵੀ ਨਹੀਂ ਪਾਰ ਲੰਘਾਉਣਾ, ਨਾਮ ਦੇ ਜਹਾਜ਼ ਤੋਂ ਬਿਨਾਂ। ਤੈਨੂੰ ਕਿਸੇ ਵੀ ਨਹੀਂ ਪਾਰ ਲੰਘਾਉਣਾ, ਨਾਮ ਦੇ ਜਹਾਜ਼ ਤੋਂ ਬਿਨਾਂ। ਦਾਤਾ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਦਾਤਾ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਪਾਪ ਹਰ ਗਏ ਠੋਕਰਾਂ ਖਾ ਕੇ, ਜਿੱਤ ਹੁੰਦੀ ਭਗਤਾਂ ਦੀ। ਪਾਪ ਹਰ ਗਏ ਠੋਕਰਾਂ ਖਾ ਕੇ, ਜਿੱਤ ਹੁੰਦੀ ਭਗਤਾਂ ਦੀ। ਜੋ ਮੰਗੀਆਂ ਮੁਰਾਦਾਂ ਮਿਲ ਜਾਂਦੀਆਂ, ਉੱਚਾ ਦਰ ਬਾਬੇ ਨਾਨਕ ਦਾ। ਜੋ ਮੰਗੀਏ ਮੁਰਾਦਾਂ ਮਿਲ ਜਾਂਦੀਆਂ, ਉੱਚਾ ਦਰ ਬਾਬੇ ਨਾਨਕ ਦਾ। ਮੇਰੀ ਮੈਂ ਨੂੰ ਹਟਾ ਦੇ ਮਾਲਕਾ, ਮੈਂ ਤੂੰ ਹੀ ਤੂੰ ਹੀ ਕਰਦਾ ਫਿਰਾਂ। ਮੇਰੀ ਮੈਂ ਨੂੰ ਮਾਲਕਾ ਹਟਾ ਦੇ, ਮੈਂ ਤੂੰ ਹੀ ਤੂੰ ਹੀ ਕਰਦਾ ਫਿਰਾਂ। ਕੋਈ ਅੱਲਾ ਰਾਮ ਵਾਹਿਗੁਰੂ ਆਖਦਾ, ਇੱਕੋ ਰੱਬ ਦੁਨੀਆ ਦਾ। ਕੋਈ ਅੱਲਾ ਰਾਮ ਵਾਹਿਗੁਰੂ ਆਖਦਾ, ਇੱਕੋ ਰੱਬ ਦੁਨੀਆ ਦਾ।
ਭਾਗਾਂ ਵਾਲਿਆਂ ਘਰਾਂ ਦੇ ਵਿੱਚ ਹੋਵੇ ਜਸ ਗੁਰੂ ਨਾਨਕ ਦਾ। ਭਾਗਾਂ ਵਾਲਿਆਂ ਘਰਾਂ ਦੇ ਵਿੱਚ ਹੋਵੇ ਜਸ ਗੁਰੂ ਨਾਨਕ ਦਾ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਮਿੱਠੇ ਬੋਲ ਬੋਲਦੇ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਮਿੱਠੇ ਬੋਲ ਬੋਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।